Shri Guru Tegh Bahadur ji ਮਹਾਰਾਜ, ਜੋ ਕਿ ਮਾਨਵਤਾ ਦੇ ਰਹਿਬਰ, ਰੂਹਾਨੀਅਤ ਦੇ ਪੁੰਜ, ਉਹਨਾਂ ਦਾ ਜੋ ਸਾਢੇ ਤਿੰਨ ਸੌ ਸਾਲਾਂ ਸ਼ਹੀਦੀ ਪੁਰਬ ਆ, ਉਹ ਪੰਜਾਬ ਸਰਕਾਰ ਦੇ ਵੱਲੋਂ ਬਹੁਤ ਹੀ ਵੱਡੇ ਪੱਧਰ ਤੇ ਮਨਾਇਆ ਜਾ ਰਿਹਾ ਹੈ। ਇਹ ਲਾਈਟ ਐਂਡ ਸਾਊਂਡ ਸ਼ੋਅ ਬਹੁਤ ਹੀ ਵਧੀਆ ਪੱਧਰ ਤੇ ਕੀਤਾ ਜਾ ਰਿਹਾ ਹੈ।
ਇਹ ਬਹੁਤ ਹੀ ਅੱਛਾ ਉਪਰਾਲਾ ਹੈ, ਕਿਉਂਕਿ ਸਿੱਖ ਇਤਿਹਾਸ ਦੇ ਬਾਰੇ ਆਪਣੀ ਨਵੀਂ ਜਨਰੇਸ਼ਨ ਨੂੰ, ਬੱਚਿਆਂ ਨੂੰ ਇਹਨਾਂ ਦੇ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਹੈ ਤੇ ਇਹ ਇੱਕ ਬਹੁਤ ਹੀ ਇਤਿਹਾਸਕ ਤੇ ਅੱਛਾ ਪ੍ਰੋਗਰਾਮ ਸੀ।
ਮੇਰਾ ਨਾਮ ਮਸਾਪ੍ਰੀਤ ਕੌਰ ਹੈ। ਅਸੀਂ ਯੂਕੌਨ ਦੇ ਸਟੂਡੈਂਟ ਆ। ਸਾਨੂੰ ਇੱਥੇ ਉਪਰਾਲਾ ਬਹੁਤ ਹੀ ਵਧੀਆ ਲੱਗਿਆ ਪੰਜਾਬ ਸਰਕਾਰ ਦਾ ਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸਿੱਖ ਇਤਿਹਾਸ ਦੀ ਦੁਬਾਰਾ ਸਾਨੂੰ ਚਾਨਣਾ ਪਾਇਆ ਗਿਆ ਤੇ ਬਹੁਤ ਹੀ ਵਧੀਆ ਲੱਗਿਆ ਇੱਥੇ ਆ ਕੇ।
ਜੋ ਇਤਿਹਾਸ ਹੋ ਸਕਦਾ ਵੀ ਸਾਨੂੰ ਵੀ ਨਾ ਪਤਾ ਹੋਵੇ ਇੰਨੀ ਬਰੀਕੀ ਦੇ ਵਿੱਚ, ਇਹ ਜ- ਪ੍ਰੋਗਰਾਮ ਦੇ ਰਾਹੀਂ ਦੱਸਣ ਦੀ ਕੋਸ਼ਿਸ਼ ਕੀਤੀ ਆ।
ਲਾਈਟ ਐਂਡ ਸਾਊਂਡ ਸ਼ੋਅ ਵੇਖਣ ਆਏ ਸੀ, ਜੋ ਕਿ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਦਿਵਸ ਨਾਲ ਸੰਬੰਧਿਤ ਸੀ। ਸਾਨੂੰ ਇੱਥੇ ਉਹਨਾਂ ਦੀ ਮਤਲਬ ਪੂਰੀ ਜ਼ਿੰਦਗੀ ਬਾਰੇ, ਉਹਨਾਂ ਦੀਆਂ ਕੁਰਬਾਨੀਆਂ ਬਾਰੇ ਬਹੁਤ ਹੀ ਅੱਛੀ ਜਾਣਕਾਰੀ ਮਿਲੀ। ਇਹ ਸ਼ੋਅ ਵੇਖ ਕੇ ਬਹੁਤ ਹੀ ਸੰਤੁਸ਼ਟੀ ਆਈ। ਇਹ ਤੇ ਯੁਵਕ ਪੀੜ੍ਹੀਆਂ ਲਈ ਬਹੁਤ ਹੀ ਅੱਛਾ, ਉਹਨਾਂ ਨੂੰ ਮਤਲਬ ਸਿੱਖੀ ਧਰਮ ਬਾਰੇ ਹੋਰ ਜਾਣਕਾਰੀ ਮਿਲੀ।
ਜਿਹੜਾ ਪੰਜਾਬ ਗਵਰਨਮੈਂਟ ਨੇ ਉਪਰਾਲਾ ਕੀਤਾ ਹੈ, ਗੁਰੂ ਤੇਗ ਬਹਾਦਰ ਜੀ ਦੀ ਜੀਵਨੀ ਤੇ ਬੜੀ ਬਰੀਕੀ ਤਰ੍ਹਾਂ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਸੋ ਅਸੀਂ ਬੜਾ ਪੰਜਾਬ ਗਵਰਨਮੈਂਟ ਦਾ ਧੰਨਵਾਦ ਕਰਦੇ ਹਾਂ, ਜਿੱਥੇ ਨਵੀਂ ਜਨਰੇਸ਼ਨ ਨੂੰ ਬੜਾ ਕੁਝ ਸਿੱਖਣ ਵਾਸਤੇ ਮਿਲਿਆ।